ਜਿਵੇਂ ਭੰਗਾਂ ਪੀ ਕੇ ਤੁਸੀਂ ਹੁੱਲੜਬਾਜੀ ਕਰਨੀ ਹੈ, ਉਹ ਫਿਰ ਪਹਿਰਾਵਾ ਉਹ ਮਹਾਰਾਜ ਦਾ ਨਾ ਹੋਇਆ ਨਾ।
ਹੂੰ
ਸਮਾਂ ਨੇੜੇ ਹੀ ਹੈ, ਜੰਗ ਯੁੱਧ ਹੋ ਸਕਦੇ, ਤਿਆਰ ਬਰ ਤਿਆਰ ਕਮਰ ਕੱਸੇ ਕਰੋ।
ਹੂੰ
ਇਹ ਤਾਂ ਪੁਰਾਣੀ ਗੱਲਾਂ ਬਾਬਾ ਜੀ, ਜਿਵੇਂ ਪੁਰਾਣੇ ਸਿੰਘ ਜੰਗਲਾਂ 'ਚ ਰਹਿੰਦੇ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਹੂੰ
ਇਹ ਦੁਬਾਰਾ ਹੋਣਾ ਕੰਮ ਬਾਬਾ ਜੀ, ਇਹ ਜੰਗਲਾਂ ਵਾਲਾ ਸਿਸਟਮ ਦੁਬਾਰਾ ਆਉਣਾ।
ਹੂੰ ਹੂੰ
ਫਿਰ ਉਹੀ ਘਰ ਘੁਰ ਤਿਆਗ ਕੇ ਸਾਰਿਆਂ ਨੂੰ ਜੰਗਲਾਂ ਜਾਣਾ ਪੈਣਾ, ਫਿਰ ਉਹੀ ਸਾਰਾ ਵਰਤਾਰਾ ਆਪ ਹੀ ਹੋ ਜਾਣਾ। ਇਹ ਸਾਰੇ ਫਿਰ ਘੋੜਿਆਂ ਤੇ ਰਹਿਣਗੇ, ਫਿਰ ਜੰਗਲਾਂ 'ਚ ਹੀ ਸਾਰੇ ਗੁਪਤ ਹੋ ਜਾਣਗੇ।
ਹੂੰ ਹੂੰ
ਇਹ ਸਮਾਂ ਆਊਗਾ ਬਾਬਾ ਜੀ, ਇਹ ਲਿਖਿਆ ਹੋਇਆ ਬਾਣੀ 'ਚ ਆਪਣਾ। ਹੁਣ ਦੇਖ ਦੇਖ ਕੇ ਹੁਣ ਮਹਾਰਾਜ ਨੇ ਕਹਿੰਦੇ ਖਾਲਸੇ ਨੂੰ ਕਹਿੰਦੇ ਇੱਕ ਮਹਾਰਾਜ ਹਵਾ ਹੀ ਚਲਾਣੀ ਐ ਸੀ ਕਿ ਜਿਹਨੂੰ ਸਿੰਘ ਨੂੰ ਸਿੰਘ ਦੇਖ ਕੇ ਅੰਮ੍ਰਿਤ ਛਕ ਲਿਆ ਕਰੂਗਾ, ਇੰਨਾ ਪ੍ਰਭਾਵ ਹੋਊਗਾ ਖਾਲਸੇ ਦਾ, ਇੰਨਾ ਪ੍ਰਤਾਪ ਹੋਏਗਾ।
ਹੂੰ ਹੂੰ ਹੂੰ
ਤੇ ਨਵੀਂ ਜਿਹੜੀ ਮੋਨੇ ਘੋਨੇ ਹੋਣਗੇ ਉਹ ਵੀ ਦੇਖ ਕੇ ਮਹਾਰਾਜ ਕਹਿੰਦੇ ਮੇਰਾ ਖਾਲਸਾ ਐਵੇਂ ਪ੍ਰਗਟ ਹੋਊਗਾ, ਹਵਾ ਹੀ ਐਸੀ ਚੱਲ ਪੈਣੀ। ਉਹ ਹੁਣ ਚੱਲ ਰਹੀ ਹੈ ਹਵਾ। ਜੇ ਬਾਣਾ ਆ ਗਿਆ ਫਿਰ ਤੁਹਾਨੂੰ ਸ਼ਸਤਰ ਵੀ ਆਣਗੇ, ਸ਼ਸਤਰ ਆ ਗਏ ਸਾਰੀ ਵਿੱਦਿਆ ਵੀ ਤੁਹਾਨੂੰ।
ਹੂੰ
ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਇਹ ਜੰਗਲਾਂ ਨੂੰ ਦੇਖ ਕੇ ਖੁਸ਼ ਹੋ ਜਾਂਦੇ ਨੇ ਕਿਉਂਕਿ ਇੱਥੇ ਇਹ ਸਾਰਾ ਜੀਵਨ ਇਹਨੇ ਜੰਗਲਾਂ 'ਚ ਬਿਤਾਇਆ।
ਹਾਂ
ਬਾਕੀ ਸ਼ਸਤਰ ਲੋਹਾ ਜਿਵੇਂ ਆ, ਇਹਨੂੰ ਕਹਿੰਦੇ ਆ ਬਾਜੂਬੰਦ।
ਜੀ।
ਇਹ ਬਾਹਾਂ ਦਾ ਬਚਾਅ ਵਾਸਤੇ ਵੀ ਹੈ, ਨੱਕ ਤੋੜਨ ਵਾਸਤੇ, ਮੱਥਾ ਤੋੜਨ ਵਾਸਤੇ, ਸਾਰਾ ਚੱਲਦੇ ਬਾਹਰ ਇਹ। ਬਾਕੀ ਕਮਰ ਕੱਸੇ 'ਚ ਕਟਾਰਾ, ਇਹ ਕਟਾਰ ਹੁੰਦੀ ਆ, ਇਹ ਰਾ ਇਹਨੂੰ ਕਹਿੰਦੇ ਰਾਮਪੁਰੀ, ਇਹਨੂੰ ਕਹਿੰਦੇ ਕਰਦ, ਇਹ ਤੇਗਾ, ਇਹ ਤੇਗ, ਇਹ ਵੀ ਇਸ ਰੋਹੀ 'ਚ ਆ ਜਾਂਦਾ ਪਾਤਸ਼ਾਹ।
ਹੂੰ ਜੀ। ਜੀ। ਹੂੰ ਜੀ।
ਐਵੇਂ ਭਾਂਤ ਭਾਂਤ ਦੇ ਨਾਮ ਨੇ। ਮਹਾਰਾਜ ਕਹਿੰਦੇ ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿੱਤੇ ਅਸਤਰ ਪੇਯੰ ਨਮਸਕਾਰ ਤੇੰਗ।
ਹੂੰ
ਧਰਤੀ ਤੇ ਜਿੰਨੇ ਵੀ ਸ੍ਰਿਸ਼ਟੀ 'ਚ ਸ਼ਸਤਰ ਦਿਖਦੇ ਆ ਨਾ, ਸਾਰਿਆਂ ਨੂੰ ਨਮਸਕਾਰ ਹੈ ਮੇਰੀ, ਯਹ ਹਮਾਰਾ ਪੀਰ।
ਹੂੰ
ਮਹਾਰਾਜ ਕਹਿੰਦੇ ਸ਼ਸਤਰ ਮੇਰੇ ਪੀਰ ਨੇ। ਮਹਾਰਾਜ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ।
ਹੂੰ ਹੂੰ
ਤੇ ਮਹਾਰਾਜ ਕਹਿੰਦੇ ਨਿਆਰਾ ਕਦੋਂ ਖਾਲਸਾ?
ਹੂੰ
ਜਦੋਂ ਆਪਾਂ ਪਹਿਰਾਵੇ 'ਚ ਆਵਾਂਗੇ, ਬਾਣੀ ਬਾਣੀ 'ਚ ਆਵਾਂਗੇ, ਤਾਂ ਹੀ ਨਿਆਰਾ ਲੱਗੂਗਾ।
ਹੂੰ ਫੌਜ ਜਿਹੜੀ ਹੈ ਤੀਰ ਕਮਾਨ ਨਾਲ ਪ੍ਰੈਕਟਿਸ ਕਰ ਰਹੀ ਸੀਗੀ। ਭਾਈ ਸਾਹਿਬ ਜੀ ਹੋਰੀ ਨੇ, ਹਰਵਿੰਦਰ ਸਿੰਘ ਜੀ, ਤੇ ਸਾਰੇ ਰਾਜਪੁਰੇ ਤੋਂ ਆਏ ਨੇ, ਪੁਰਾਣਾ ਰਾਜਪੁਰਾ, ਤੇ ਖਾਸ ਤੌਰ ਦੇ ਉੱਤੇ ਇਹਨਾਂ ਕੋਲ ਸ਼ਸਤਰ ਨੇ। ਇਹਨਾਂ ਦੇ ਸ਼ਸਤਰਾਂ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਤੀਰ ਕਮਾਨ ਨੇ, ਤੇ ਇੱਥੇ ਆ ਕੇ ਅਭਿਆਸ ਕਰ ਰਹੇ ਸੀ, ਦਰਸ਼ਨ ਕੀਤੇ ਧਾਰਮਿਕ ਸਥਾਨ ਜਿੰਨੇ ਵੀ ਨੇ। ਤੇ ਸਾਡੀ ਵੀ ਇਹੀ ਉਮੀਦ ਹੁੰਦੀ ਹੈ ਕਿ ਸੰਗਤ ਤੱਕ ਜਿਹੜੀ ਪੋਜ਼ਿਟਿਵ ਚੀਜ਼ ਪਹੁੰਚੇ, ਇੱਕ ਸੁਨੇਹਾ ਜਾਵੇ ਕਿ ਸਿੰਘ ਕਿਵੇਂ ਤਿਆਰ ਬਰ ਤਿਆਰ ਰਹਿੰਦੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕਿੱਥੋਂ ਆਏ ਹੋ ਤੁਸੀਂ?
ਬਾਬਾ ਜੀ ਅਸੀਂ ਰਾਜਪੁਰੇ ਤੋਂ ਆਏ ਹਾਂ ਜੀ, ਪੁਰਾਣੇ ਰਾਜਪੁਰੇ ਤੋਂ।
ਜੀ
ਇਹ ਸਾਰੇ ਵਿਦਿਆਰਥੀ ਗਿਆਨੀ ਸ਼ੇਰ ਸਿੰਘ ਜੀ ਦੇ ਵਿਦਿਆਰਥੀ ਹਨ ਤੇ ਗਿਆਨੀ ਅਵਤਾਰ ਸਿੰਘ ਜੀ ਉਹਨਾਂ ਦੇ ਅਸੀਂ ਵਿਦਿਆਰਥੀਆਂ ਵਿੱਚੋਂ, ਤੇ ਅਸੀਂ ਉਹਨਾਂ ਤੋਂ ਅਸੀਂ ਸੰਥਿਆ ਲੈ ਰਹੇ ਹਾਂ, ਵਿੱਦਿਆ ਲੈ ਰਹੇ ਹਾਂ, ਤੇ ਬਾਕੀ ਬਾਕੀ ਗ੍ਰੰਥ ਹੋਰ ਪੜ੍ਹ ਰਹੇ ਨੇ, ਆਪਣੇ ਗੁਪਤ ਸਿੰਘ ਹੈਗੇ ਨੇ ਵਿੱਚ ਕਾਫੀ।
ਜੀ ਹੂੰ ਹੂੰ ਜੀ ਜੀ।
ਹਾਂਜੀ,
ਅੱਛਾ, ਜਿਵੇਂ ਤੁਹਾਡਾ ਪਹਿਰਾਵਾ ਨਿਹੰਗ ਸਿੰਘਾਂ ਦਾ ਪਹਿਰਾਵਾ ਵੱਖਰਾ ਹੈ, ਪਰ ਤਿਆਰ ਬਰ ਤਿਆਰ ਜਿਵੇਂ ਤੁਹਾਡੇ ਕੋਲ ਤੀਰ ਕਮਾਨ ਹੈਗੇ ਆ, ਹੱਥਾਂ ਦੇ ਉੱਤੇ ਲਗਾਏ ਹੋਏ ਨੇ। ਤੁਸੀਂ ਪਹਿਲਾਂ ਆਪਣੀ ਇਹ ਪੂਰੀ ਯੂਨੀਫਾਰਮ ਬਾਰੇ ਦੱਸਿਓ ਕਿ ਇਹ ਕੀ ਹੈ ਤੇ ਕਿਵੇਂ ਸਾਰੇ ਨੂੰ ਇਹਨੂੰ ਮੇਨਟੇਨ ਕਰਦੇ ਹੋ।
ਇਹ ਖਾਲਸੇ ਫੌਜ ਦੀ ਆਰਮੀ ਜਿਵੇਂ ਕਹਿ ਲਓ ਉਹਦੀ ਵਰਦੀ ਹੈ ਇਹ।
ਹੂੰ
ਜਿਵੇਂ ਵਰਦੀ ਦਾ ਪਹਿਰਾਵਾ ਹੁੰਦਾ ਆਰਮੀ 'ਚ, ਉਵੇਂ ਖਾਲਸੇ ਦੀ ਫੌਜ ਦਾ ਇੱਕ ਪਹਿਰਾਵਾ ਇਹ, ਨੀਲੇ ਵਸਤਰ ਹੋ ਗਏ।
ਜੀ। ਹੂੰ
ਬਾਕੀ ਸ਼ਸਤਰ ਲੋਹਾ ਜਿਵੇਂ ਆ, ਇਹਨੂੰ ਕਹਿੰਦੇ ਆ ਬਾਜੂਬੰਦ।
ਜੀ।
ਇਹ ਬਾਹਾਂ ਦਾ ਬਚਾਅ ਵਾਸਤੇ ਵੀ ਹੈ, ਨੱਕ ਤੋੜਨ ਵਾਸਤੇ, ਮੱਥਾ ਤੋੜਨ ਵਾਸਤੇ, ਸਾਰਾ ਚੱਲਦੇ ਬਾਹਰ ਇਹ।
ਹੂੰ
ਬਾਕੀ ਕਮਰ ਕੱਸੇ 'ਚ ਕਟਾਰਾ, ਇਹ ਕਟਾਰ ਹੁੰਦੀ ਆ, ਇਹ ਰਾ ਇਹਨੂੰ ਕਹਿੰਦੇ ਰਾਮਪੁਰੀ, ਇਹਨੂੰ ਕਹਿੰਦੇ ਕਰਦ, ਇਹ ਤੇਗਾ।
ਹੂੰ ਜੀ। ਜੀ। ਹੂੰ ਜੀ।
ਭਾਂਤ ਭਾਂਤ ਦੇ ਸ਼ਸਤਰ ਬੇਅੰਤ ਨਾਮ ਹੁੰਦੇ ਨੇ। ਜਿਵੇਂ ਆਹ ਬਾਈ ਨੇ ਪਾਇਆ, ਇਹਨੂੰ ਗੋਲੀਆਂ ਕਹਿੰਦੇ ਨੇ, ਇਹ ਗੋਲ ਆ ਜਾਂਦਾ ਇਹ।
ਹੂੰ ਗੋਲੀ ਆਈ। ਠੀਕ ਹੈ
ਬਾਕੀ ਸਿੰਘ ਤੁਸੀਂ ਦਰਸ਼ਨ ਵੀ ਕਰਾ ਸਕਦੇ ਹੋ ਕਿਹੜੇ ਆ।
ਜੀ।
ਇਹ ਤਿੱਗ ਇਹ ਵੀ ਇਸ ਰੋਹੀ 'ਚ ਆ ਜਾਂਦਾ ਪਾਤਸ਼ਾਹ ਐਵੇਂ ਭਾਂਤ ਭਾਂਤ ਦੇ ਨਾਮ ਨੇ।
ਜੀ।
ਮਹਾਰਾਜ ਕਹਿੰਦੇ ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਪੇਯੰ ਨਮਸਕਾਰ ਤੇੰ।
ਹੂੰ ਹੂੰ
ਮਹਾਰਾਜ ਕਹਿੰਦੇ ਜਿੰਨੇ ਵੀ ਧਰਤੀ ਤੇ ਜਿੰਨੇ ਵੀ ਸ੍ਰਿਸ਼ਟੀ 'ਚ ਸ਼ਸਤਰ ਦਿਖਦੇ ਆ ਨਾ, ਸਾਰਿਆਂ ਨੂੰ ਨਮਸਕਾਰ ਹੈ ਮੇਰੀ। ਯਹ ਹਮਾਰਾ ਪੀਰ।
ਹੂੰ ਜੀ,
ਮਹਾਰਾਜ ਕਹਿੰਦੇ ਸ਼ਸਤਰ ਮੇਰੇ ਪੀਰ ਨੇ ਤੇ ਇਹਨਾਂ ਨੂੰ ਸਾਡਾ ਨਮਸਕਾਰ ਹੈ।
ਬਿਲਕੁਲ।
ਹਾਂਜੀ।
ਹੂੰ। ਅੱਛਾ ਭਾਈ ਸਾਹਿਬ ਜੀ, ਜਿਵੇਂ ਤੁਸੀਂ ਅਭਿਆਸ ਕਰ ਰਹੇ ਹੋ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਆ, ਕਈ ਨੌਜਵਾਨਾਂ ਦੇ ਵਿੱਚ ਕਿਉਂਕਿ ਇਹ ਤਸਵੀਰਾਂ ਚੱਲਣ ਲੱਗ ਜਾਂਦੀਆਂ ਨੇ ਕਿ ਉੱਥੇ ਜਾ ਕੇ ਕਈ ਹੁੱਲੜਬਾਜੀ ਬੜੀ ਕਰਦੇ ਨੇ, ਪਰ ਤੁਹਾਡਾ ਪਹਿਰਾਵਾ, ਤੁਹਾਡੀ ਫੌਜ ਦਾ ਪਹਿਰਾਵਾ ਬਹੁਤ ਵੱਖਰਾ ਹੈ ਤੇ ਇੱਥੇ ਆ ਕੇ ਬੜੀ ਪੋਜ਼ੀਟਿਵ ਤਸਵੀਰ ਲੱਗ ਰਹੀ ਹੈ ਤੁਹਾਡੀ ਤੇ ਸਾਰੇ ਸਿੰਘਾਂ ਦੀ। ਤੇ ਇਹਨੂੰ ਮੇਨਟੇਨ ਕਿਵੇਂ ਕਰਦੇ ਹੋ ਸਾਰੀ ਚੀਜ਼ ਨੂੰ ਜਦੋਂ ਕਿ ਚੱਲਦੇ ਹੋ, ਕਿਤੇ ਵੀ ਜਾਂਦੇ ਹੋ?
ਮਹਾਰਾਜ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਊ ਮੈਂ ਸਾਰਾ। ਤੇ ਮਹਾਰਾਜ ਕਹਿੰਦੇ ਨਿਆਰਾ ਕਦੋਂ ਖਾਲਸਾ?
ਹੂੰ
ਜਦੋਂ ਆਪਾਂ ਪਹਿਰਾਵੇ 'ਚ ਆਵਾਂਗੇ, ਬਾਣੀ ਬਾਣੀ 'ਚ ਆਵਾਂਗੇ ਤਾਂ ਹੀ ਨਿਆਰਾ ਲੱਗੂਗਾ।
ਹੂੰ ਬਿਲਕੁਲ।
ਜਿਵੇਂ ਭੰਗਾਂ ਪੀ ਕੇ ਤੁਸੀਂ ਹੁੱਲੜਬਾਜੀ ਕਰਨੀ ਹੈ, ਉਹ ਫਿਰ ਪਹਿਰਾਵਾ ਉਹ ਮਹਾਰਾਜ ਦਾ ਨਾ ਹੋਇਆ ਨਾ, ਉਹ ਉਹ ਮਹਾਰਾਜ ਦੀ ਬੇਅਦਬੀ ਹੋਈ।
ਹੂੰ ਹੂੰ ਹੂੰ
ਫਿਰ ਆਪਾਂ ਖਾਲਸੇ ਦੀ ਫੌਜ 'ਚ ਆਪਾਂ ਆਏ ਹੋਏ ਹਾਂ, ਖਾਲਸੇ ਦੀ ਫੌਜ ਦੀ ਵਰਦੀ ਪਹਿਨੀ ਹੋਈ ਹੈ ਤੇ ਸ਼ਸਤਰ ਬਸਤਰ ਰੱਖੇ ਆ ਆਪਣੇ ਗੁਰੂ ਦੇ, ਸ਼ਸਤਰਾਂ ਦੀ ਪੂਜਾ ਕਰੋ, ਆਪ ਹੀ ਮਹਾਰਾਜ ਪ੍ਰਤਾਪ ਬਖਸ਼ਦੇ ਨੇ।
ਹੂੰ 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 ਹੂੰ
ਤੇ ਬਾਕੀ ਨੌਜਵਾਨ ਨੂੰ ਵੀ ਹੋਣਾ ਚਾਹੀਦਾ ਅੰਮ੍ਰਿਤ ਛਕ ਕੇ ਸਿੰਘ ਬਣੋ, ਗੁਰੂ ਵਾਲੇ ਬਣੋ, ਸਮਾਂ ਨੇੜੇ ਹੀ ਹੈ, ਜੰਗ ਯੁੱਧ ਹੋ ਸਕਦੇ ਆ ਤੇ ਤਿਆਰ ਬਰ ਤਿਆਰ ਕਮਰ ਕੱਸੇ ਕਰੋ।
ਹੂੰ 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 ਹੂੰ
ਤੇ ਬਸ ਮਹਾਰਾਜ ਫਿਰ ਇੱਥੇ ਵੀ ਸਹਾਈ ਨੇ, ਉੱਥੇ ਵੀ ਸਹਾਈ ਨੇ ਜੀ।
ਬਿਲਕੁਲ। ਕੀ ਮਹਿਸੂਸ ਕਰ ਰਹੇ ਸੀ ਜਦੋਂ ਇਹ ਥਾਵਾਂ ਭੁੱਲਦੀਆਂ ਨਹੀਂ ਖਾਲਸੇ ਨੂੰ ਕਦੇ ਵੀ, ਜਿਹੜੀਆਂ ਥਾਵਾਂ ਨੇ ਇੱਥੇ ਬਹੁਤ ਸਿੱਖ ਇਤਿਹਾਸ ਪਿਆ ਹੋਇਆ, ਵੱਡਾ ਇਤਿਹਾਸ ਪਿਆ ਹੋਇਆ, ਪੁਰਾਤਨ ਇਤਿਹਾਸ, ਇੱਥੇ ਕੀ ਮਹਿਸੂਸ ਕਰਦੇ ਹੋ ਜਿਵੇਂ ਤੁਸੀਂ ਹੁਣ ਅਭਿਆਸ ਕਰ ਰਹੇ ਸੀਗੇ, ਇੱਕ ਤੀਰ ਉੱਪਰ ਨੂੰ ਛੱਡਿਆ ਤੁਸੀਂ, ਕੀ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਇਹ ਤਾਂ ਪੁਰਾਣੀ ਗੱਲਾਂ ਬਾਬਾ, ਜਿਵੇਂ ਪੁਰਾਣੇ ਸਿੰਘ ਜੰਗਲਾਂ 'ਚ ਰਹਿੰਦੇ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਉਹ ਬਸ ਬਲੱਡ ਲਾਈਨ ਹੁੰਦੀ ਆ, ਆਪਾਂ ਸਾਰੇ ਸਿੰਘ ਉਹੀ ਨੇ।
ਹੂੰ ਹੂੰ ਹੂੰ
ਜਾਂ ਜਿਹੜੇ ਸਿੰਘ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇਹ ਕੋਈ ਅੱਜ ਦੇ ਸਿੰਘ ਥੋੜ੍ਹਾ, ਚੱਲਦੇ ਆਏ ਰਹੇ ਨੇ ਇਹ ਪੁਰਾਣੇ ਸਮੇਂ ਦੇ।
ਹੂੰ ਹੂੰ
ਇਹ ਜੰਗਲਾਂ ਨੂੰ ਦੇਖ ਕੇ ਖੁਸ਼ ਹੋ ਜਾਂਦੇ ਨੇ, ਕਿਉਂਕਿ ਇੱਥੇ ਇਹ ਸਾਰਾ ਜੀਵਨ ਇਹਨੇ ਜੰਗਲਾਂ 'ਚ ਬਿਤਾਇਆ, ਘੋੜਿਆਂ ਦੀ ਕਾਠੀਆਂ ਦੇ ਸੁੱਤੇ ਨੇ ਇਹ।
ਹਾਂ ਹੂੰ ਹੂੰ
ਤਾਂ ਜੰਗਲਾਂ ਜਾ ਕੇ ਇੱਕ ਇੱਕ ਮਾਹੌਲ ਬਣ ਜਾਂਦਾ, ਇੱਕ ਵਾਈਬ ਆਉਂਦੀ ਹੈ ਕਿ ਹਾਂ ਇੱਥੇ ਕੋਈ ਹੈ ਸਾਡਾ ਕੁਛ।
ਹੂੰ ਬਿਲਕੁਲ।
ਇੱਥੇ ਫਿਰ ਅਭਿਆਸ ਕਰਦੇ ਆ ਸਿੰਘ, ਕੋਈ ਨੇਜੇਬਾਜ਼ੀ ਕਰਦਾ, ਕੋਈ ਤੀਰ ਕਮਾਨ, ਕੋਈ ਗੱਤਕਾ।
ਹੂੰ ਹੂੰ ਹੂੰ
ਸੋ ਇਹ ਗੁਰੂ ਦੀ ਮਰਿਆਦਾ ਸਾਂਭ ਕੇ ਰੱਖਦੇ ਨੇ ਖਾਲਸੇ ਪੰਥ ਜਿਹੜਾ ਗੁਰੂ ਕਾ ਹੈ ਜੀ।
ਹੂੰ ਬਿਲਕੁਲ। ਅੱਛਾ, ਕਈ ਇਹਨੂੰ ਸਪੋਰਟਸ ਵਜੋਂ ਵੀ ਵਰਤਦੇ ਆ, ਕਈ ਨੈਸ਼ਨਲ ਲੈਵਲ 'ਤੇ ਖੇਡਦੇ ਨੇ।
ਹਾਂਜੀ ਹਾਂ।
ਤੁਹਾਡੇ 'ਚ ਵੀ ਇੱਦਾਂ ਹੁੰਦਾ ਕਿ ਵੀ ਨਿਹੰਗ ਸਿੰਘ ਕਦੇ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ 'ਤੇ ਇਸ ਦਾ ਪ੍ਰਯੋਗ ਕੀਤਾ ਜਾਵੇ, ਖੇਡਿਆ ਜਾਵੇ ਇਸ ਨੂੰ?
ਨਹੀਂ, ਐਵੇਂ ਹੋਣਾ ਚਾਹੀਦਾ, ਵੈਸੇ ਐਵੇਂ ਹੋਣਾ ਚਾਹੀਦਾ ਨਿਹੰਗ ਸਿੰਘਾਂ ਵੱਲੋਂ ਵੀ, ਪਰ ਇਹ ਅੱਜ ਕੱਲ੍ਹ ਕੰਪੀਟੀਸ਼ਨ ਜਿਹੜਾ ਹੁੰਦਾ ਹੈ, ਵਰਦੀ ਦੂਸਰੀ ਆਉਂਦੀ, ਉੱਥੇ ਬਾਣਾ ਨਹੀਂ ਲੈ ਕੇ ਆਉਂਦੇ।
ਹੂੰ ਹੂੰ ਹੂੰ
ਓਲੰਪਿਕਸ 'ਚ ਬਾਣਾ ਨਹੀਂ ਆਉਂਦਾ, ਉੱਥੇ ਵੀ ਵਰਦੀ ਦੂਸਰੀ ਪਵਾਈ ਜਾਂਦੀ ਹੈ।
ਹੂੰ
ਫਿਰ ਤਾਂ ਕਰਕੇ ਗੁਪਤ ਜਿਹੜੀ ਵਿੱਦਿਆ ਇੱਥੇ ਰਹਿ ਗਈ ਨਿਹੰਗ ਸਿੰਘਾਂ ਤੱਕ, ਇਹ ਉੱਪਰ ਲੈਵਲ ਤੱਕ ਨਹੀਂ ਗਈ ਹੈਗੀ।
ਹੂੰ
ਤੇ ਸਰਕਾਰ ਨੂੰ ਵੀ ਚੈਨ ਕਰਨਾ ਚਾਹੀਦਾ ਕੋਈ ਇਹ ਜਿਹੜੀ ਆਰਚਰੀ ਹੈ ਨਿਹੰਗ ਸਿੰਘਾਂ ਦੀ ਉੱਪਰ ਤੱਕ ਜਾਵੇ।
ਹੂੰ
ਗੱਤਕਾ ਤਾਂ ਚਲੋ ਹੈਗਾ ਹੀ ਹੈ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ, ਪਰ ਆਰਚਰੀ ਦਾ ਹੈ ਨਹੀਂ, ਇਹਦਾ ਕੋਈ ਹੋਣਾ ਚਾਹੀਦਾ ਹਿਸਾਬ ਨਿਹੰਗ ਸਿੰਘਾਂ ਦਾ ਵੀ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਕੋਈ ਰੋਡ ਮੈਪ ਇਹੋ ਜਿਹਾ ਤਿਆਰ ਹੋਣਾ ਚਾਹੀਦਾ ਜਿਸ ਦੇ ਵਿੱਚ ਤੁਹਾਡੇ ਵਰਗੇ ਸਿੰਘ, ਹੋਰ ਜਿਵੇਂ ਸਾਰੇ ਵਿਦਿਆਲਿਆ ਦੇ ਸਿੰਘ ਨੇ, ਉਹ ਆਰਚਰੀ ਨੂੰ ਵੱਡੇ ਲੈਵਲ ਤੱਕ ਲੈ ਕੇ ਜਾਣ, ਵੀ ਸਿੱਖ ਇਤਿਹਾਸ ਦੇ ਵਿੱਚ ਕਿਵੇਂ ਘੋੜਿਆਂ ਦੇ ਉੱਤੇ ਜੰਗਾਂ ਲੜਦੇ ਸੀਗੇ ਤੇ ਕਿਵੇਂ ਤਿਆਰ ਬਰ ਤਿਆਰ ਸਿੰਘ ਹੁੰਦੇ ਸੀਗੇ, ਵੀ ਸੌਂਦੇ ਵੀ ਕਿਵੇਂ ਸੀਗੇ ਕਾਠੀਆਂ ਦੇ ਉੱਤੇ?
ਹੂੰ ਹੂੰ ਜੀ ਜੀ। ਇਹ ਦੁਬਾਰਾ ਹੋਣਾ ਕੰਮ ਬਾਬਾ ਜੀ, ਇਹ ਜੰਗਲਾਂ ਵਾਲਾ ਸਿਸਟਮ ਦੁਬਾਰਾ ਆਉਣਾ, ਫਿਰ ਉਹੀ ਘਰ ਘੁਰ ਤਿਆਗ ਕੇ ਸਾਰਿਆਂ ਨੂੰ ਜੰਗਲਾਂ ਜਾਣਾ ਪੈਣਾ, ਫਿਰ ਉਹੀ ਸਾਰਾ ਵਰਤਾਰਾ ਆਪ ਹੀ ਹੋ ਜਾਣਾ ਇਹ।
ਹੂੰ ਹੂੰ ਹੂੰ
ਸਾਰੇ ਫਿਰ ਘੋੜਿਆਂ 'ਤੇ ਰਹਿਣਗੇ, ਫਿਰ ਜੰਗਲਾਂ 'ਚ ਸਾਰੇ ਗੁਪਤ ਹੋ ਜਾਣਗੇ।
ਹੂੰ ਹੂੰ
ਇਹ ਸਮਾਂ ਆਊਗਾ ਬਾਬਾ ਜੀ, ਇਹ ਲਿਖਿਆ ਹੋਇਆ ਬਾਣੀ 'ਚ ਆਪਣਾ।
ਹੂੰ
ਅਤੇ ਮਹਾਰਾਜ ਬਾਕੀ ਹੁਣ ਮਹਾਰਾਜ ਨੂੰ ਪਤਾ ਕਦ ਆਉਣਾ ਸਮਾਂ ਇਹ, ਆਪਾਂ ਤਾਂ ਬਸ ਅਭਿਆਸ ਹੀ ਕਰ ਸਕਦੇ ਹਾਂ ਇਹ ਚੀਜ਼ਾਂ ਦਾ, ਕਿ ਲੋੜ ਪੈਣ 'ਤੇ ਆਪਾਂ ਹਥਿਆਰ ਨੂੰ ਵਰਤਣਾ ਜਾਣ ਸਕੀਏ ਜੀ।
ਹੂੰ ਬਿਲਕੁਲ। ਹੂੰ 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 ਬਿਲਕੁਲ। ਅੱਛਾ, ਕਿੰਨਾ ਸਮਾਂ ਲੱਗਦਾ ਹੈ ਇਹਨੂੰ ਧਿਆਨ ਦੇ ਵਿੱਚ ਲਿਆਉਣ ਲਈ? ਸਿੰਪਲ ਇਹੀ ਹੁੰਦਾ ਕਿ ਜੇ ਦੁਨਿਆਵੀ ਵਿੱਦਿਆ ਲੈ ਕੇ ਇਹਨੂੰ ਇੱਕ ਸਿੱਖ ਲਓ ਕਿ ਮੈਨੂੰ ਤੀਰ ਚਲਾਉਣਾ ਆ ਗਿਆ, ਮੈਨੂੰ ਕਮਾਨ ਫੜਨੀ ਆ ਗਈ, ਇਹੀ ਹੈ ਕਿ ਇਸ ਦੇ ਵਿੱਚ ਹੋਰ ਵੀ ਡੂੰਘਾਈ ਜਾਣੀ ਜਾਂ- ਜਾਣਾ ਚਾਹੀਦਾ ਜਾਂ ਬਾਣੀ ਦੇ ਨਾਲ ਸਾਰੀਆਂ ਚੀਜ਼ਾਂ?
ਨਹੀਂ, ਮਨ ਸ਼ਾਂਤ ਹੋਣਾ ਚਾਹੀਦਾ ਬੰਦੇ ਦਾ।
ਹੂੰ
ਜੇ ਮਨ ਨਹੀਂ ਸ਼ਾਂਤ ਫਿਰ ਤੀਰ ਵੀ ਸ਼ਾਂਤ ਨਹੀਂ, ਤੀਰ ਵੀ ਇੱਧਰ ਉੱਧਰ ਜਾਊਗਾ।
ਹੂੰ
ਕਿਉਂਕਿ ਸਾਹ ਰੋਕਣਾ, ਇੱਕ ਸਾਹ ਰੋਕ ਕੇ ਉਹਨੂੰ ਛੱਡਣਾ, ਨਿਸ਼ਾਨਾ ਲਾਉਣਾ, ਉੱਥੇ ਦੇਖਣਾ, ਫੋਕਸ ਕਰਨਾ, ਉਹ ਬੰਦਾ ਫੋਕਸ ਉਹੀ ਕਰ ਸਕਦਾ ਜਿਹਦਾ ਮਨ 'ਚ ਸ਼ਾਂਤੀ ਹੋਵੇ।
ਹੂੰ ਹੂੰ ਹੂੰ
ਸ਼ਾਂਤੀ ਕਿਹਦੇ ਨਾਲ ਮਿਲਣੀ ਹੈ? ਬਾਣੀ ਨਾਲ।
ਹੂੰ
ਜਿਹਦੇ ਮਨ 'ਚ ਬਾਣੀ ਨਹੀਂ ਹੈਗਾ, ਬਾਣੀ ਨਹੀਂ ਹੈਗੀ, ਉਹਨੂੰ ਫੜਾ ਦਿਓ ਕੋਈ ਵੀ ਸ਼ਸਤਰ, ਉਹ ਬੰਦਾ ਮਾਰ ਦੂ ਪਾਗਲਾਂ ਵਾਂਗੂ, ਉਹ ਖੇਡ ਨਹੀਂ ਬਣਨੀ ਹੈਗੀ।
ਹੂੰ ਹੂੰ
ਸੋ ਮਨ 'ਤੇ ਜਿੱਤੋ, ਮਨ ਜਿੱਤੈ ਜਗਜੀਤ, ਮਨ ਨੂੰ ਜਿੱਤੋ, ਜੱਗ ਆਪ ਹੀ ਜਿੱਤ ਜਾਓਗੇ ਤੁਸੀਂ ਫਿਰ ਜੀ।
ਹੂੰ ਬਿਲਕੁਲ। ਅੱਛਾ, ਕਿੰਨੇ ਕੁ ਸਿੰਘ ਆਏ ਜਿਹੜੇ ਵਿਦਿਆਲਿਆ ਦੇ ਤੁਸੀਂ ਜ਼ਿਕਰ ਕਰ ਰਹੇ ਸੀਗੇ, ਉਹਨਾਂ ਦੇ ਸਾਰੇ ਸਟੂਡੈਂਟ ਆਏ ਹੋ ਨਾ ਤੁਸੀਂ, ਇਹ ਸਾਰੇ ਆਏ ਹੋਏ, ਕਿੰਨੇ ਕੁ ਸਿੰਘ ਆਏ ਵਾਰ ਆਉਂਦੇ ਹੋ ਜਾਂ ਤਿਆਰ ਬਰ ਤਿਆਰ ਕਰਕੇ ਲੈ ਕੇ ਆਉਂਦੇ ਹੋ?
ਹਾਂਜੀ, ਹਰ ਵਾਰ ਇਹ ਸਿੰਘ ਆਪਣੇ ਤਿਆਰ ਬਰ ਤਿਆਰ ਨੇ ਸਾਰੇ ਰਾਜਪੁਰੇ ਦੇ।
ਹੂੰ
ਜਦ ਮਰਜ਼ੀ ਰਾਜਪੁਰੇ ਆਓ ਤੁਸੀਂ, ਸਿੰਘ ਤਿਆਰ ਬਰ ਤਿਆਰ ਤੁਹਾਨੂੰ ਦਿਖਣਗੇ, ਸਾਰੇ ਵਿਦਿਆਰਥੀ ਨੇ।
ਹੂੰ ਹੂੰ
ਕਮ ਸੇ ਕਮ ਤੀਹ ਚਾਲੀ ਲੱਖ ਫੌਜ ਹੈਗੀ ਆਪਣੀ
ਹੂੰ ਇੱਥੇ ਵੀ ਜਿਹੜੇ ਰਾਜ ਇੱਥੇ ਵੀ ਆਉਂਦੇ ਅਨੰਦਪੁਰ ਸਾਹਿਬ, ਉਹ ਕਿੰਨੇ ਕੁ ਸਿੰਘ ਤਿਆਰ ਨਵੇਂ ਵੀ ਕਰਕੇ ਲੈ ਕੇ ਆਉਂਦੇ ਹੋ ਤੁਸੀਂ?
ਜੀ। ਹਰੇਕ ਸਾਲ ਬਾਬਾ ਜੀ ਦੋ ਤਿੰਨ ਬੰਦਾ, ਦੋ ਤਿੰਨ ਸਿੰਘ ਨਵੇਂ ਜੁੜ ਜਾਂਦੇ ਨੇ, ਦੋ ਤਿੰਨ ਤਿਆਰ ਬਰ ਤਿਆਰ।
ਹੂੰ
ਉਹ ਦੇਖੋ ਦੇਖੋ ਹੁੰਦੇ ਨਾ, ਹੁਣ ਦੇਖ ਦੇਖ ਕੇ ਹੁਣ ਮਹਾਰਾਜ ਨੇ ਕਹਿੰਦੇ ਖਾਲਸੇ ਨੂੰ ਕਹਿੰਦੇ ਇੱਕ ਮਹਾਰਾਜ ਹਵਾ ਹੀ ਚਲਾਣੀ ਐ ਐਸੀ ਕਿ ਜਿਹਨੂੰ ਸਿੰਘ ਨੂੰ ਸਿੰਘ ਦੇਖ ਕੇ ਅੰਮ੍ਰਿਤ ਛਕ ਲਿਆ ਕਰੂਗਾ।
ਹੂੰ ਹੂੰ ਹੂੰ
ਇੰਨਾ ਪ੍ਰਭਾਵ ਹੋਊਗਾ ਖਾਲਸੇ ਦਾ, ਇੰਨਾ ਪ੍ਰਤਾਪ ਹੋਏਗਾ।
ਹੂੰ ਹੂੰ
ਤੇ ਨਵੀਂ ਜਿਹੜੀ ਮੋਨੇ ਘੋਨੇ ਹੋਣਗੇ ਉਹ ਵੀ ਦੇਖ ਕੇ ਮਹਾਰਾਜ ਕਹਿੰਦੇ ਮੇਰਾ ਖਾਲਸਾ ਐਵੇਂ ਪ੍ਰਗਟ ਹੋਊਗਾ, ਹਵਾ ਹੀ ਐਸੀ ਚੱਲ ਪੈਣੀ। ਉਹ ਹੁਣ ਚੱਲ ਰਹੀ ਹੈ ਹਵਾ, ਕਈਆਂ ਨੇ ਅੰਮ੍ਰਿਤ ਛਕ ਲਿਆ।
ਲੱਗ ਰਿਹਾ ਨਾ ਜਿਵੇਂ ਮੁੰਡੇ ਆ ਰਹੇ ਨੇ ਟਰੈਕਟਰਾਂ ਦੇ ਉੱਤੇ, ਹਰ ਇੱਕ ਦੇ ਗੋਲ ਪਰਨਾ, ਜਿਵੇਂ ਅਸੀਂ ਦੇਖ ਰਹੇ ਹਾਂ ਨਾ, ਕਈ ਮੁੰਡੇ ਨੇ ਜਿਨ੍ਹਾਂ ਨੂੰ ਵੀ ਹਾਂ ਮੋੜਾ ਹੋ ਰਿਹਾ ਸਿੱਖੀ ਵੱਲ ਕਿ ਵਾਪਸ ਘਰਾਂ ਨੂੰ ਪਰਤ ਰਹੇ ਨੇ, ਸਿਰਾਂ ਦੇ ਉੱਤੇ ਗੋਲ ਪਰਨੇ ਬੰਨੇ ਹੋਏ ਨੇ, ਦਸਤਾਰਾਂ ਬੰਨੀਆਂ ਹੋਈਆਂ ਨੇ।
ਹਾਂਜੀ ਹਾਂਜੀ ਜੀ
ਕੀ ਲੱਗਦਾ ਕਿ ਇਹੀ ਉਹ ਹਵਾ ਹੈ ਕਿ ਵੀ ਹਾਂ ਆਪਣੇ ਘਰਾਂ ਨੂੰ ਵਾਪਸ ਪਰਤ ਰਹੇ ਨੇ?
ਜੀ, ਇਹ ਆਉਣਗੇ, ਸਮਾਂ ਉਹ ਨੇੜੇ ਹੀ ਹੈ।
ਹੂੰ
ਮਹਾਰਾਜ ਨੇ ਬਚਨ ਵੀ ਕੀਤੇ ਕਿ ਮੇਰਾ ਛਿਆਨਵੇਂ ਕਰੋੜ ਖਾਲਸਾ ਹੋਣਾ। ਛਿਆਨਵੇਂ ਕਰੋੜ ਗਿਣਤੀ ਬਹੁਤ ਜ਼ਿਆਦਾ ਹੁੰਦੀ ਹੈ, ਅਤੇ ਹੌਲੀ ਹੌਲੀ ਜਿਹੜੇ ਅੰਮ੍ਰਿਤ ਛਕਦੇ ਜਾ ਰਹੇ ਨੇ ਉਹ ਛਿਆਨਵੇਂ ਕਰੋੜ ਦੀ ਗਿਣਤੀ 'ਚ ਸ਼ਾਮਲ ਹੁੰਦੇ ਪਏ ਨੇ।
ਹੂੰ ਹੂੰ
ਸੋ ਇਹ ਮਹਾਰਾਜ ਨੇ ਹਵਾ ਹੀ ਚਲਾਉਣੀ, ਇੱਕ ਛਿਆਨਵੇਂ ਕਰੋੜ ਦੀ ਗਿਣਤੀ ਕਰਨੀ ਕਰਨੀ ਹੈ। ਮਹਾਰਾਜ ਦੇ ਬਚਨ ਅਟੱਲ ਨੇ, ਕੋਈ ਰੋਕ ਨਹੀਂ ਸਕਦਾ, ਕੋਈ ਟਲ ਨਹੀਂ ਸਕਦਾ ਉਹਨਾਂ ਨੂੰ।
ਹੂੰ ਹੂੰ
ਸੋ ਇਹ ਬਸ ਹਵਾ ਹੀ ਚੱਲ ਪਈ ਹੈ ਹੁਣ ਕਹਿ ਲਓ, ਬਸ ਜਿਹਨੂੰ ਜਿਹਨੂੰ ਹਵਾ ਲੱਗਦੀ ਰਹਿਣੀ ਉਹ ਖਾਲਸਾ ਬਣਦਾ ਜਾਣਾ ਤੇ ਖਾਲਸਾ ਦਾ ਰਾਜ ਇੱਦਾਂ ਹੀ ਕਾਇਮ ਹੋ ਜਾਣਾ ਬਸ।
ਹੂੰ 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 ਬਿਲਕੁਲ। ਜਾਂਦੇ ਕੋਈ ਸੁਨੇਹਾ ਦੇਣਾ ਚਾਹੋਗੇ, ਜਿਸ ਤਰੀਕੇ ਦੇ ਨਾਲ ਕਈ ਹਜੇ ਵੀ ਭੁੱਲੇ ਹੋਏ ਨੇ, ਭਟਕੇ ਹੋਏ ਨੇ, ਕਿ ਵੀ ਇਹ ਸ਼ਸਤਰਾਂ ਦੇ ਨਾਲ ਤੇ ਬਾਣੇ ਦੇ ਨਾਲ ਕਿਵੇਂ ਜੁੜਨਾ, ਬਾਣੀ ਦੇ ਨਾਲ ਕਿਵੇਂ ਜੁੜਨਾ?
ਦੇਖੋ ਭਾਈ, ਪਹਿਲੇ ਬਾਣੀ ਬਾਣੀ ਦਾ ਕਰੋ ਪਹਿਲਾਂ ਪਹਿਰਾ। ਜੇ ਬਾਣੀ ਤੁਹਾਡੀ ਹੈਗੀ ਹੈ ਪਹਿਰੇ 'ਚ ਤਾਂ ਹੀ ਤੁਹਾਡਾ ਬਾਣਾ ਆਊਗਾ।
ਹੂੰ
ਜੇ ਬਾਣਾ ਆ ਗਿਆ ਫਿਰ ਤੁਹਾਨੂੰ ਸ਼ਸਤਰ ਵੀ ਆਉਣਗੇ, ਸ਼ਸਤਰ ਆ ਗਏ ਸਾਰੀ ਵਿੱਦਿਆ ਵੀ ਤੁਹਾਨੂੰ।
ਹੂੰ
ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ।
ਪੰਛੀ।
ਜੇ ਪੰਛੀ ਦਾ ਇੱਕ ਪਰ ਵੱਢ ਦੋ ਉੱਡ ਨਹੀਂ ਸਕੂਗਾ, ਉਵੇਂ ਬਾਣੀ ਤੇ ਬਾਣਾ ਇਹ ਪਰ ਨੇ ਦੋ।
ਹੂੰ ਹੂੰ ਹੂੰ।
ਠੀਕ ਹੈ ਨਾ? ਤੇ ਜਿਸ ਕਰਕੇ ਬੈਲੈਂਸ ਹੈ ਇਹ, ਮਹਾਰਾਜ ਨੇ ਬੈਲੈਂਸ ਬਣਾਇਆ ਹੋਇਆ।
ਬਿਲਕੁਲ। ਹੂੰ।
ਬਾਣੀ ਪਹਿਲੇ ਬਾਣੀ ਕਰੋ, ਫਿਰ ਬਾਣਾ ਆਪ ਹੀ ਆ ਜਾਊਗਾ। ਬਾਣਾ ਆ ਗਿਆ, ਸ਼ਸਤਰ ਵੀ ਆ ਜਾਣਗੇ, ਫਿਰ ਕੋਈ ਲੋੜ ਹੀ ਨਹੀਂ, ਫਿਰ ਕੋਈ ਹਰਾ ਹੀ ਨਹੀਂ ਸਕਦਾ ਆਪਾਂ ਨੂੰ ਫਿਰ।
ਬਿਲਕੁਲ, ਬਹੁਤ ਸ਼ੁਕਰੀਆ ਸਮਾਂ ਦਿੱਤਾ ਤੁਸੀਂ।
ਜੀ।
ਭਾਈ ਸਾਹਿਬ ਜੀ ਸਾਡੇ ਨਾਲ ਸੀਗੇ। ਜਿ- ਜਿਵੇਂ ਇਹਨਾਂ ਨੇ ਸ਼ਸਤਰਾਂ ਦੇ ਦਰਸ਼ਨ ਕਰਾਏ ਨੇ ਤੇ ਹੱਥਾਂ ਦੇ ਉੱਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਵੀ ਇਹਨਾਂ ਨੂੰ ਅ, ਸੁਰੱਖਿਆ ਵਜੋਂ ਵਰਤਿਆ ਜਾਂਦਾ ਹੈ ਕਿ ਅਗਰ ਜੇ ਕੋਈ ਗੱਲਬਾਤ ਹੁੰਦੀ ਹੈ ਤੇ ਨੱਕ ਸਿਰ ਦੇ ਉੱਤੇ ਮਾਰ ਸਕਦੇ ਆ ਇਸ ਦੇ ਨਾਲ। ਕੜੇ ਦੱਸੇ, ਜਿਵੇਂ ਇਹਨਾਂ ਕੋਲ ਛੋਟਾ ਚਾਕੂ ਸੀਗਾ ਤੇ ਇਹਨੂੰ ਗੋਲ ਤੇਗ ਕਿਹਾ ਇਹਨਾਂ ਨੇ, ਤੇ ਜਿਵੇਂ ਇਹਨਾਂ ਨੇ ਸ- ਸਮਝਾਇਆ, ਅਸੀਂ ਤੁਹਾਡੇ ਤੱਕ ਇਹਨਾਂ ਦੇ ਦਰਸ਼ਨ ਕਰਾਏ ਨੇ। ਇਹਨਾਂ ਦਾ ਇਹ ਕਹਿਣਾ ਕਿ ਅਸੀਂ ਇੱਕ ਵਿਦਿਆਲਿਆ ਦੇ ਵਿੱਚ ਹੈਗੇ ਹਾਂ ਜਿੱਥੋਂ ਕਾਫੀ ਸਟੂਡੈਂਟ, ਵਿਦਿਆਰਥੀ ਨੇ ਜਿਹੜੇ ਹਰ ਵਾਰ ਤਿਆਰ ਹੁੰਦੇ ਨੇ, ਨਵੇਂ ਤੋਂ ਨਵਾਂ ਤਿੰਨ ਚਾਰ ਪੰਜ ਜਿਹੜੇ ਨੇ ਅ, ਇੱਥੇ ਜੁੜਦੇ ਨੇ ਤੇ ਉਹ ਅਨੰਦਪੁਰ ਸਾਹਿਬ ਆਉਂਦੇ ਨੇ, ਦਰਸ਼ਨ ਮੇਲੇ ਕਰਦੇ ਨੇ, ਤੇ ਇਹ ਵੀ ਇੱਥੇ ਦਰਸ਼ਨ ਦੇ ਲਈ ਪਹੁੰਚੇ ਹੋਏ ਸੀਗੇ।